ਸਤਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਬਹੁਤ ਹੀ ਸੋਹਣੇ ਸੋਹਣੇ ਸੂਟ ਸਾਡੇ ਵੀ ਵਾਈਬ ਸਟੂਡੀਓ ਤੇ। ਤੇ ਜਿਹੜੇ ਸੂਟ ਰਹਿਣਗੇ ਇਹ ਪਿਓਰ ਕਾਟਨ ਦੇ ਵਿੱਚ ਵੀ ਰਹਿਣਗੇ, ਬਰਬਰੀ 'ਚ ਵੀ, ਲਾਈਨਿੰਗ 'ਚ ਵੀ, ਟਾਈਪ ਬੀ 'ਚ ਵੀ, ਸਾਰੇ ਹੀ ਤੁਹਾਨੂੰ ਤਰ੍ਹਾਂ ਦੇ ਸੂਟ ਦਿਖਾਵਾਂਗੇ ਸੋਹਣੇ ਸੋਹਣੇ। ਸੋ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ।
ਬਾਕੀ ਸਾਰੇ ਸੂਟ ਜਿਹੜੇ ਵਿਦ ਦੁਪੱਟਾ ਹੋਣਗੇ, ਕਾਟਨ ਦੇ ਅੰਦਰ ਹੀ ਹੋਣਗੇ।
ਹਾਂਜੀ, ਤੇ ਅੱਜ ਹੁਣ ਆਪਾਂ ਕਰਦੇ ਹਾਂ ਸਟਾਰਟਿੰਗ। ਸਟਾਕ ਜਿਹੜਾ ਆਪਣਾ ਕਾਫੀ ਆਇਆ ਹੋਇਆ ਤੇ ਕੁਛ ਕੁ ਆਪਾਂ ਜਿਹੜਾ ਕਿ ਤੁਹਾਨੂੰ ਅੱਜ ਦਿਖਾ ਦਾਂਗੇ, ਕੁਛ ਕੁ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਵਿਖਾਵਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਕਿ ਆਪਾਂ ਤੁਹਾਨੂੰ ਦਿਖਾ ਦਈਏ ਡੰਮੀਜ਼ ਵਾਲੇ ਸੂਟ।
ਡੰਮੀ ਵਾਲੇ, ਹਾਂਜੀ।
ਹਾਂਜੀ, ਇਹਦੇ ਬਾਰੇ ਦੱਸ ਦਿਓ ਤੁਸੀਂ।
ਇਹ ਖਾਦੀ ਕਾਟਨ ਦੇ ਉੱਪਰ ਸੂਟ ਹੈਗਾ, ਨਾਲ ਇਹਦੇ ਸੁਪਰਨੈਟ ਦਾ ਦੁਪੱਟਾ ਹੈ। ਬਾਕੀ ਇਹਦੇ ਨਾਲ ਰੀਬਨ ਦੇ ਨਾਲ ਪੈਚ ਵਰਕ ਦੇ ਟਾਈਪ ਕੀਤਾ ਹੋਇਆ। ਉੱਪਰ ਜਿਹੜੇ ਹੈਗੇ ਨੇ ਇਹਨਾਂ ਦੇ ਪੱਤੀ ਲੱਗ ਕੇ ਉੱਪਰ ਡਿਜ਼ਾਈਨਿੰਗ ਪ੍ਰੋਪਰ ਸੋਹਣੀ ਕੀਤੀ ਹੋਈ ਆ। ਦੁਪੱਟੇ ਦੇ ਉੱਪਰ ਦੋ ਫਲਾਵਰ ਨੇ ਦੋਨਾਂ ਕੋਰਨਰ ਦੇ ਉੱਤੇ, ਔਰ ਸ਼ਰਟ ਦੇ ਉੱਤੇ ਵੀ ਤੁਹਾਨੂੰ ਇੱਕ ਕੋਰਨਰ ਦੇ ਉੱਤੇ ਫਲਾਵਰ ਇਹ ਵਾਲਾ ਮਿਲ ਜੇਗਾ, ਇੱਕ ਉੱਪਰ ਵਾਲੇ ਸਾਈਡ ਤੇ ਮਿਲ ਜੇਗਾ। ਬਾਕੀ ਇਹਦੇ ਵਿੱਚ ਆ ਦੋ ਕਲਰ ਹੈਗੇ ਆ, ਦੋ ਤਿੰਨ ਕਲਰ ਸਾਡੇ ਪੈਕੇਟ ਖੋਲਦਿਆਂ ਨਾਲ ਹੀ ਸੇਲ ਹੋ ਗਏ ਸੀਗੇ।
ਹਾਂਜੀ, ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈ ਜੀ ਤੇ ਇੱਕ ਆਹ ਹੈ ਤੇ ਇੱਕ ਤੁਸੀਂ ਡੰਮੀ ਤੇ ਦੇਖ ਰਹੇ ਹੋ। ਤੇ ਨੈਕਸਟ ਆਪਾਂ ਡੰਮੀ ਵਾਲਾ ਤੁਹਾਨੂੰ ਸੂਟ ਦਿਖਾ ਦਈਏ ਜੀ। ਇਹ ਹੈਗਾ ਜੀ ਬਰਬਰੀ ਦੇ ਵਿੱਚ। ਇਹ ਤੁਹਾਨੂੰ ਜਿਹੜਾ ਕਿ ਸ਼ਰਟ ਰਹੂਗਾ ਤੇ ਆਹ ਵਾਲਾ ਦੁਪੱਟਾ ਰਹੂਗਾ ਤੇ ਆਹ ਬੇਸ ਕਲਰ ਦੀ ਹੀ ਜਿਹੜੀ ਮਸਲੀਨ ਦੀ ਬਾਟਮ ਰਹੂਗੀ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ, ਇੱਕ ਹੈਗਾ ਜੀ ਆਹ ਵਾਲਾ ਬਲੂ ਕਲਰ ਤੇ ਇਹਦੇ ਨਾਲ ਜਿਹੜੀ ਬਾਟਮ ਹੈ ਬਲੂ ਕਲਰ ਦੀ ਰਹੂਗੀ। ਬਾਕੀ ਜੇ ਤੁਸੀਂ ਇਹਦੇ ਨਾਲ ਸਕਿਨ ਦੀ ਡਾਈ ਕਰਵਾਉਣੀ ਹੋਵੇ ਤਾਂ ਉਸ ਤਰ੍ਹਾਂ ਦੀ ਵੀ ਹੋ ਜੂਗੀ। ਤੇ ਆਹ ਇਹਦੇ ਨਾਲ ਹੈ ਦੁਪੱਟਾ ਜੀ।
ਨੈਕਸਟ ਜਿਹੜੇ ਹੈਗੇ ਸਾਡੇ ਕੋਲ ਆਈਟਮ, ਉਹ ਕਾਟਨ ਦੇ ਉੱਤੇ ਚਿਕਨ ਵਰਕ ਕੀਤਾ ਹੋਇਆ ਏ। ਇਹਦੇ ਅੰਦਰ ਵੀ ਤੁਹਾਨੂੰ ਇਹ ਕਲਰ ਮਿਲ ਜਾਣਗੇ, ਵਿਦ ਦੁਪੱਟਾ ਸੂਟ ਨੇ। ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ। ਜ਼ਿਆਦਾਤਰ ਗਰਮੀਆਂ ਦੇ ਵਿੱਚ ਸਭ ਦੀ ਡਿਮਾਂਡ ਹੁੰਦੀ ਹੈ ਕਿ ਮਸਲੀਨ ਦੇ ਦੁਪੱਟੇ ਹੋਣ ਜਿਹੜੇ ਲਾਈਨਿੰਗ ਦੀ ਰਿਕੁਆਇਰਮੈਂਟ ਵੀ ਬਹੁਤ ਘੱਟ ਹੁੰਦੀ ਹੈ।
ਵਿਦਆਊਟ ਲਾਈਨਿੰਗ ਵੀ ਜਿਹੜੇ ਸਟਿਚ ਹੋ ਜਾਣ।
ਇਹਦੇ ਨਾਲ ਪੂਰਾ ਤੁਹਾਨੂੰ ਦੁਪੱਟਾ ਇਸ ਡਿਜ਼ਾਈਨਿੰਗ 'ਚ ਮਿਲ ਜੇਗਾ। 2.5 ਮੀਟਰ ਦੇ ਅੰਦਰ ਦੁਪੱਟਾ ਆਏਗਾ। ਇਹ ਸਾਡੇ ਸਾਰੇ ਜਿਹੜੇ ਸੂਟ ਨੇ 2.5 2.5 ਮੀਟਰ ਦੀ ਕੱਟ ਦੇ ਅੰਦਰ ਹੀ ਹੋਣਗੇ।
ਹਾਂਜੀ, ਤੇ ਇਹਦੇ ਵਿੱਚ ਵੀ ਤਿੰਨ ਕਲਰ ਨੇ। ਇੱਕ ਜਿਹੜਾ ਤੁਸੀਂ ਆ ਲਾਈਟ ਜਿਹਾ ਕਲਰ ਦੇਖ ਸਕਦੇ ਹੋ, ਪਿਸਤਾ ਜਿਹੀ ਸ਼ੇਡ ਆ, ਇੱਕ ਪਿੰਕ ਹੈ ਤੇ ਇੱਕ ਇਹਦੇ ਵਿੱਚ ਪੀਚ ਔਰੇਂਜ ਹੈ। ਤੇ ਤੁਸੀਂ ਜੋ ਵੀ ਲੈਣਾ ਚਾਹੁੰਦੇ ਹੋ ਤੁਸੀਂ ਸਾਨੂੰ ਦੱਸ ਸਕਦੇ ਹੋ।
ਅੱਗੇ ਜਿਹੜੇ ਆ ਦੋ ਕਲਰ ਨੇ, ਵਾਈਟ ਤੇ ਬਲੈਕ ਦੇ ਅੰਦਰ ਏ।
ਤੇ ਇਹਦੇ ਉੱਪਰ ਕੰਮ ਹੋਇਆ ਜੀ, ਸਿੰਗਲ ਟਾਂਕੇ ਦੇ ਨਾਲ ਕੰਮ ਹੋਇਆ ਤੇ ਨਾਲ ਮਿਰਰ ਦਾ ਕੰਮ ਹੋਇਆ ਵਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਜਿਹੜਾ ਕਿ ਸੁਪਰ ਨੈਟ ਦਾ ਦੁਪੱਟਾ ਹੈਗਾ, ਜਿਹੜਾ ਟਾਈ ਡਾਈ ਕੀਤਾ ਹੋਇਆ, ਬਹੁਤ ਹੀ ਸੋਹਣਾ ਲੈਸਸ ਦੇ ਨਾਲ ਫਿਨਿਸ਼ਿੰਗ ਦਿੱਤੀ ਆ ਤੇ ਪੂਰਾ ਖੁੱਲ੍ਹਾ ਡੁੱਲਾ ਇਹ ਦੁਪੱਟਾ ਹੈਗਾ। ਇਹ ਆਫ ਵਾਈਟ ਸੂਟ ਹੈ ਜੀ ਸਾਰਾ।
ਬਲੈਕ ਵਾਲੇ ਦੇ ਅੰਦਰ ਜਿਹੜਾ ਹੈਗਾ ਘੇਰੇ ਦੇ ਉੱਪਰ ਵਰਕ ਹੈ, ਇਹ ਵੀ ਸਿੰਗਲ ਟਾਂਕੇ ਦੇ ਅੰਦਰ ਹੈ। ਬਾਕੀ ਇਹ ਕਲੀਆਂ ਆ ਜਾਣਗੀਆਂ ਔਰ ਨਾਲ ਹੀ ਇਹਦੇ ਜਿਹੜਾ ਦੁਪੱਟਾ ਉਹ ਵੀ ਸੁਪਰਨੈਟ ਦੇ ਅੰਦਰ ਹੈਗਾ। 3D colour, ਜਿੰਨੇ ਹੀ ਵਰਕ ਦੇ ਅੰਦਰ ਕਲਰ ਨੇ ਉਨੇ ਹੀ ਤੁਹਾਨੂੰ ਦੁਪੱਟੇ ਦੇ ਅੰਦਰ ਕਲਰ ਮਿਲ ਜਾਣਗੇ।
ਇਸ ਤਰ੍ਹਾਂ ਜਿਹੜਾ ਕਿ ਇਹ ਪੀਸ ਬਣਿਆ ਹੋਇਆ, ਤੁਹਾਨੂੰ ਨੈਕ ਤੇ ਹੀ ਵਰਕ ਮਿਲੂਗਾ ਤੇ ਘੇਰੇ ਤੇ ਤੇ ਚੌਕਾਂ ਤੇ ਵਰਕ ਤੇ ਨਾਲ ਜਿਹੜਾ ਕਿ ਵਧੀਆ ਹੀ ਡਿਜ਼ਾਈਨ ਕੀਤਾ ਹੋਇਆ ਦੁਪੱਟਾ ਹੈਗਾ। ਇਹਦੇ 'ਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਡਿਜ਼ਾਈਨਿੰਗ ਥੋੜੀ ਜਿਹੀ ਵੱਖਰੀ ਹੈ, ਇੱਕ ਆਫ ਵਾਈਟ ਤੇ ਇੱਕ ਬਲੈਕ। ਤੇ ਨੈਕਸਟ ਆਪਣੇ ਕੋਲੇ ਹੈਗਾ ਜੀ ਟੈਬੀ ਲਾਈਨਿੰਗ ਦੇ ਵਿੱਚ ਮੈਚਿੰਗ ਸੂਟ ਆ, ਲਾਈਟ ਜਿਹੜਾ ਕਿ ਫਰੋਜੀ ਜਿਹਾ ਕਲਰ ਹੈਗਾ। ਇਹ ਰਹੂਗੀ ਜੀ ਸ਼ਰਟ ਤੇ ਇੱਧਰ ਆ ਗਈ ਪਲੇਨ ਮਸਲੀਨ ਦੀ ਬਾਟਮ ਤੇ ਇਹਦੇ ਨਾਲ ਬਹੁਤ ਹੀ ਪਿਆਰਾ ਜਿਹੜਾ ਕਿ ਆਹ ਦੁਪੱਟਾ ਹੈਗਾ।
ਇਹ ਸਾਰੇ ਪਾਰਟੀ ਵੇਅਰ ਸੂਟ ਨੇ, ਤੁਸੀਂ ਇਹਨਾਂ ਨੂੰ ਆਪਣੇ ਫੰਕਸ਼ਨਲ ਪਾਰਟ।
ਸਟਿਚਿੰਗ ਸਟਾਈਲ ਦੇ ਵਿੱਚ ਤੁਸੀਂ ਸਟਿਚ ਕਰਵਾ ਸਕਦੇ ਹੋ। ਤੇ ਇਹਦੇ ਵਿੱਚ ਜਿਹੜੇ ਕਿ ਕਲਰ ਹੈਗੇ ਨੇ, ਕਲਰ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ। ਜਿਵੇਂ ਆਹ ਵਾਲਾ ਕਲਰ ਹੈ ਜੀ, ਇੱਕ ਆਹ ਕਲਰ ਹੈ ਜੀ ਪਿੰਕ ਔਰੇਂਜ, ਇੱਕ ਹੈਗਾ ਜੀ ਯੈਲੋ। ਬਾਕੀ ਜਿਹੜਾ ਵੀ ਤੁਸੀਂ ਕਹੋਗੇ, ਤੁਸੀਂ ਫੋਟੋ ਸਾਨੂੰ ਭੇਜ ਦਿਓ, ਉਹ ਤੁਹਾਨੂੰ ਅਸੀਂ ਸਕਰੀਨਸ਼ਾਟ ਜਿਹੜਾ ਤੁਸੀਂ ਭੇਜੋਗੇ ਫੁੱਲ ਡਿਟੇਲ ਤੁਹਾਨੂੰ ਦੱਸ ਦਾਂਗੇ। ਇੱਕ ਹੈਗਾ ਜੀ ਆਹ ਵਾਲਾ, ਇਹ ਜਿਹੜਾ ਨੇਵੀ ਬਲੂ ਦੇ ਵਿੱਚ ਬਣਿਆ ਤੇ ਇੱਕ ਇਹਦੇ ਵਿੱਚ ਡਾਰਕ ਪਰਪਲ ਦੇ ਕੰਟਰਾਸਟ ਨਾਲ ਹੈ। ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਹੈਗੇ ਆ।
ਬਾਕੀ ਇਹ ਸਾਰੇ ਸੂਟਾਂ ਦੀ ਫਰੈਗਨੈਂਸ ਬਹੁਤ ਫਰੈਗਨੈਂਸ ਵਾਲੇ ਸੂਟ ਨੇ, ਫਰੈਗਨੈਂਸ ਬਹੁਤ ਜ਼ਿਆਦਾ ਵਧੀਆ ਆਉਂਦੀ ਆ।
ਹਾਂਜੀ, ਤੇ ਲਓ ਜੀ ਇੱਕ ਆ ਬਹੁਤ ਹੀ ਪਿਆਰੇ ਜਿਹੜੇ ਕਿ ਸੂਟ ਹੈਗੇ ਆ। ਆ ਜਿੱਦਾਂ ਕਿ ਸ਼ਰਟ ਰਹੂਗੀ ਤੇ ਇਹਦੇ ਨਾਲ ਜਿਹੜੀ ਬਾਟਮ ਹੈਗੀ ਆ ਜੀ ਆਫ ਵਾਈਟ ਤੇ ਇਹਦੇ ਨਾਲ ਬਹੁਤ ਹੀ ਸੋਹਣਾ ਜਿਹੜਾ ਕਿ ਦੁਪੱਟਾ ਰੈਡੀ ਕੀਤਾ ਗਿਆ ਆ, ਤੁਸੀਂ ਦੇਖ ਸਕਦੇ ਹੋ।
ਡਿਜ਼ਾਈਨਰ ਦੁਪੱਟਾ ਮਿਲ ਜਾਏਗਾ ਨਾਲ।
ਹਾਂਜੀ, ਤੇ ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਇੱਕ ਤਾਂ ਹੋ ਗਿਆ ਜੀ ਆ ਮਜੰਟਾ ਪਿੰਕ ਤੇ ਇੱਕ ਹੋ ਗਿਆ ਜੀ ਔਰੇਂਜ ਦਾ ਕਲਰ ਤੇ ਰੈੱਡ ਦਾ ਕੰਟਰਾਸਟ ਕਰਕੇ, ਇੱਕ ਹੋ ਗਿਆ ਬਲੈਕ ਦਾ ਕੰਟਰਾਸਟ ਕਰਕੇ ਗ੍ਰੀਨ ਦਾ। ਲਓ ਜੀ, ਸਟਾਕ ਹਜੇ ਆਪਣਾ ਖਤਮ ਨਹੀਂ ਹੋਇਆ, ਬਹੁਤ ਸਾਰਾ ਸਟਾਕ ਹੈ ਤੇ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਹੈ, ਪਰ ਸਾਰੀਆਂ ਭੈਣਾਂ ਸਾਰੀ ਵੀਡੀਓ ਜ਼ਰੂਰ ਦੇਖਿਓ ਕਿਉਂਕਿ ਸਾਰੀ ਕਲੈਕਸ਼ਨ ਹੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਆ। ਤੇ ਸਭ ਤੋਂ ਪਹਿਲਾਂ ਤੁਸੀਂ ਇੱਧਰ ਦੇਖੋ ਜੀ, ਪਿਓਰ ਕਾਟਨ ਦੇ ਵਿੱਚ ਜਿਹੜੇ ਕਿ ਇਹ ਸਾਰਾ ਸੂਟ ਰਹਿਣਗੇ ਤੇ ਤੁਹਾਨੂੰ ਕੋਈ ਵੀ ਡਿਜ਼ਾਈਨਿੰਗ ਅਲੱਗ ਤੋਂ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਨੈਕ ਤੇ ਲਾਈਨਿੰਗ ਸਾਰੀ ਜਿਹੜੀ ਡਿਜ਼ਾਈਨਿੰਗ ਬਣੀ ਹੋਈ ਆ ਤੇ ਇਹਦੇ ਪੌਂਚਿਆਂ ਦੇ ਉੱਪਰ ਵੀ ਜਿਹੜਾ ਕਿ ਤੁਹਾਨੂੰ ਮਸ਼ੀਨ ਵਰਕ ਨਜ਼ਰ ਆ ਰਿਹਾ ਹੈਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਜੀ ਮਸਲੀਨ ਦਾ, ਬਹੁਤ ਹੀ ਸੌਫਟ ਦੁਪੱਟਾ ਤੇ ਦੁਪੱਟੇ ਨੂੰ ਵੀ ਲੈਸ ਦੀ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ। ਇੱਕ ਤੁਸੀਂ ਆ ਮਹਿੰਦੀ ਸ਼ੇਡ ਦੇਖ ਲਓ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਮਿਲ ਜੂਗਾ ਜੀ ਆਹ ਵਾਲਾ ਗ੍ਰੀਨ ਸ਼ੇਡ, ਬਹੁਤ ਹੀ ਪਿਆਰੇ ਸਾਰੇ ਕਲਰ ਆ। ਤੇ ਇੱਕ ਮਿਲ ਜੂਗਾ ਤੁਹਾਨੂੰ ਬਲੂ ਦੇ ਕੰਟਰਾਸਟ ਦੇ ਵਿੱਚ, ਵੇਖੋ ਜੀ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਤੁਸੀਂ ਸਾਡੇ ਨੰਬਰ ਤੇ ਭੇਜ ਦਿਓ।
ਬਾਕੀ ਇੱਧਰ ਜਿਹੜੀ ਬਟਰ ਕਾਟਨ ਦੇ ਅੰਦਰ ਸੂਟ ਨੇ, ਜਿਹਨੂੰ ਆਰਕੰਡੀ ਵੀ ਕਹਿ ਦਿੰਦੇ ਆ, ਔਰ ਇਹਦੇ ਨਾਲ ਮਸਲੀਨ ਦੀ ਬਾਟਮ ਹੈਗੀ ਹੈ, ਨਾਲ ਹੀ ਜਿਹੜਾ ਦੁਪੱਟਾ ਹੈ ਉਹਨੂੰ ਡਿਜ਼ਾਈਨਿੰਗ ਦੇ ਨਾਲ ਡਾਈ ਕਰਵਾਇਆ ਹੋਇਆ ਹੈ। ਔਰ ਇਹਦੇ ਅੰਦਰ ਜਿਹੜੇ ਸਾਡੇ ਕੋਲ ਕਲਰ ਹੈਗੇ ਨੇ ਇਸ ਟਾਈਮ, ਇੱਕ ਓਨੀਅਨ ਪਿੰਕ ਜਿਹਾ ਸ਼ੇਡ ਹੈਗਾ ਇਹ ਵਾਲਾ, ਔਰ ਇਹ ਜਿਹੜਾ ਹੈਗਾ ਲਾਈਟ ਗ੍ਰੀਨ ਜੀ ਦੇ ਟੱਚ ਦੇ ਅੰਦਰ ਹੈਗਾ ਸੂਟ। ਇਹਨਾਂ ਦੇ ਨਾਲ ਜਿਹੜੀਆਂ ਬਾਟਮ ਨੇ ਮਸਲੀਨ ਦੀਆਂ ਨੇ, ਉਹ ਪਲੇਨ ਹੀ ਰਹਿਣਗੀਆਂ।
ਸਾਰੇ ਕਲਰ ਹੀ ਬਹੁਤ ਹੀ ਜ਼ਿਆਦਾ ਵਧੀਆ ਨੇ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਸਾਨੂੰ ਫੁੱਲ ਡਿਟੇਲ ਵਾਸਤੇ ਸਕਰੀਨਸ਼ਾਟ ਸਾਡੇ ਨੰਬਰ ਤੇ ਭੇਜ ਸਕਦੇ ਹੋ ਤੇ ਉੱਥੇ ਸਾਨੂੰ ਜਿਹੜੇ ਕਿ ਫੁੱਲ ਅਸੀਂ ਸੂਟ ਦਿਖਾ ਦਾਂਗੇ। ਤੇ ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਹ ਵਾਲੇ ਸੂਟ, ਇਹਦੇ ਨਾਲ ਵੀ ਵਿਦ ਦੁਪੱਟਾ ਹੀ ਰਹਿਣਗੇ। ਇਹ ਵੀ ਪਿਓਰ ਕਾਟਨ ਦੇ ਵਿੱਚ ਹੀ ਆ। ਇਹ ਹੈਗੀ ਆ ਜੀ ਮਸਲੀਨ ਕਾਟਨ।
ਮਸਲੀਨ ਕਾਟਨ, ਹਾਂਜੀ।
ਹਾਂਜੀ, ਮਸਲੀਨ ਦੇ ਵਿੱਚ ਤੇ ਦੁਪੱਟੇ ਵੀ ਇਹਦੇ ਨਾਲ ਬਹੁਤ ਹੀ ਪਿਆਰੇ ਦੁਪੱਟੇ ਜਿਹੜੇ ਕਿ ਬਣੇ ਹੋਏ ਆ। ਹਾਂ, ਤੁਸੀਂ ਦੇਖ ਸਕਦੇ ਹੋ ਖੁੱਲੇ ਡੁੱਲੇ ਦੁਪੱਟੇ ਆ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕੀਤੀ ਹੈ। ਤੇ ਇਹਨਾਂ ਕੱਪੜਾ ਜਿਹੜਾ ਇਹ ਵਾਲਾ ਹੈਗਾ ਜੀ, ਇਹ ਮਤਲਬ ਕਿ ਫਰੈਗਨੈਂਸ ਵਾਲਾ ਕੱਪੜਾ ਹੈ। ਇਹਦੇ ਵਿੱਚੋਂ ਬਹੁਤ ਹੀ ਸੋਹਣੀ ਜਿਹੜੀ ਕਿ ਫਰੈਗਨੈਂਸ ਆਉਂਦੀ ਹੈ। ਤੁਸੀਂ ਜਿੰਨਾ ਵੀ ਵਾਸ਼ ਕਰੀ ਜਾਓਗੇ, ਫਰੈਗਨੈਂਸ ਇਹਦੀ ਕਿਤੇ ਨਹੀਂ ਜਾਣੀ, ਫਰੈਗਨੈਂਸ ਇਹਦੇ ਵਿੱਚ ਹੀ ਰਹੂਗੀ। ਤੇ ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਨੇ, ਜਿਵੇਂ ਆ ਬਲੂ ਵਾਲੀ ਡਿਜ਼ਾਈਨਿੰਗ ਦੇ ਵਿੱਚ ਵੀ ਕਲਰ ਹੈਗੇ ਆ ਜੀ। ਇੱਕ ਆ ਗਿਆ ਜੀ ਆ ਮਹਿੰਦੀ ਵਾਲਾ ਗ੍ਰੀਨ, ਤੇ ਇੱਕ ਇਹਦੇ ਵਿੱਚ ਹੈਗਾ ਜੀ ਆਹ ਵਾਲਾ ਸ਼ੇਡ, ਇਹ ਹੈਗਾ ਜੀ ਔਰੇਂਜ ਆ।
ਇਹਦਾ ਦੁਪੱਟਾ ਆ ਜਾਏਗਾ।
ਹਾਂਜੀ, ਤੇ ਆਹ ਹੈਗਾ ਜੀ ਮਸਟਰਡ ਕਲਰ। ਸਾਰੇ ਕਲਰ ਹੀ ਬਹੁਤ ਹੀ ਸੋਹਣੇ ਹੈਗੇ ਆ ਤੇ ਤੁਸੀਂ ਜੋ ਤੁਹਾਨੂੰ ਪਸੰਦ ਆਉਂਦਾ ਤੁਸੀਂ ਦੱਸ ਸਕਦੇ ਹੋ।
ਇਹਨਾਂ ਦੇ ਨਾਲ ਤੁਹਾਨੂੰ ਕੰਟਰਾਸਟ ਦੇ ਵਿੱਚ ਬਾਟਮ ਮਿਲ ਜੇਗੀ। ਉਹ ਆਲ ਓਵਰ ਦੇ ਅੰਦਰ ਸੀਗੇ, ਇਹਨਾਂ ਦੇ ਨਾਲ ਤੁਹਾਨੂੰ ਕੰਟਰਾਸਟ ਵਿੱਚ ਬਾਟਮ ਮਿਲੇਗੀ ਵਿਦ ਸੈਲਫ ਪ੍ਰਿੰਟ ਦੇ ਅੰਦਰ। ਔਰ ਜਿਹੜੀ ਇਹਨਾਂ ਦੇ ਸ਼ਰਟ ਦੁਪੱਟੇ ਹੋਣਗੇ, ਇਹ ਵੀ ਬਹੁਤ ਪਿਆਰੇ ਨੇ, ਮਸਲੀਨ ਦੇ ਅੰਦਰ ਨੇ ਦੁਪੱਟੇ। ਔਰ ਇਹ ਜਿਹੜੇ ਵੀ ਸੂਟ ਸਾਰੇ ਹੈਗੇ ਨੇ ਵਿਦਆਊਟ ਲਾਈਨਿੰਗ ਦੇ ਅੰਦਰ, ਜਿਹੜੇ ਅਸੀਂ ਤੁਹਾਨੂੰ ਹੁਣ ਦਿਖਾ ਰਹੇ ਹਾਂ ਸੂਟ ਵਿਦਆਊਟ ਲਾਈਨਿੰਗ ਦੇ ਰਹਿਣਗੇ। ਬਹੁਤ ਪਿਆਰੀ ਡਿਜ਼ਾਈਨਿੰਗ ਇਹਨਾਂ ਸੂਟਾਂ ਦੇ ਉੱਪਰ ਤੁਹਾਨੂੰ ਮਿਲ ਜੇਗੀ।
ਹਾਂਜੀ, ਤੇ ਇਹਦੇ ਵਿੱਚ ਵੀ ਜਿਹੜੇ ਕਲਰ ਹੈਗੇ ਆ ਉਹ ਤੁਹਾਨੂੰ ਦਿਖਾ ਦਿੰਨੇ ਆ।
ਇੱਕ ਗ੍ਰੀਨ ਜਿਹਾ ਕਲਰ ਹੈਗਾ, ਇਹਨਾਂ ਦੇ ਨਾਲ ਤੁਹਾਨੂੰ ਕੰਟਰਾਸਟ ਦੇ ਅੰਦਰ ਬਾਟਮ ਮਿਲੇਗੀ।
ਜਿਸ ਤਰ੍ਹਾਂ ਸ਼ਰਟ ਦੇ ਵਿੱਚ ਪ੍ਰਿੰਟ ਹੈ, ਉਸੇ ਤਰ੍ਹਾਂ ਹੀ ਬਾਟਮ ਦੇ ਵਿੱਚ ਸੈਲਫ ਪ੍ਰਿੰਟ ਹੈਗਾ ਜੀ।
ਔਰ ਦੁਪੱਟਾ ਵੀ ਇਹਦਾ।
ਇੱਕ ਇਹਦੇ ਵਿੱਚ ਆ ਗ੍ਰੀਨ ਕਲਰ ਆ ਗਿਆ, ਇੱਕ ਇਹਦੇ ਵਿੱਚ ਜਿਹੜਾ ਕੀ ਆ ਮਹਿੰਦੀ ਸ਼ੇਡ ਆ ਗਿਆ।
ਸਾਰੇ ਕਲਰ ਜਿਹੜੇ ਗਰਮੀਆਂ ਦੇ ਵਿੱਚ ਚੱਲਣ ਵਾਲੇ ਹੁੰਦੇ ਆ।
ਤੇ ਵਿਦਆਊਟ ਲਾਈਨਿੰਗ ਹੀ ਅੱਜ ਕੱਲ੍ਹ ਡਿਮਾਂਡ ਹੁੰਦੀ ਹੈ ਸਭ ਦੀ ਵੀ ਲਾਈਨਿੰਗ ਗਰਮੀਆਂ ਦੇ ਵਿੱਚ ਨਾ ਲਾਉਣੀ ਪਵੇ, ਤੇ ਵਿਦਆਊਟ ਲਾਈਨਿੰਗ ਹੀ ਇਹ ਜਿਹੜੇ ਸਾਰੇ ਸੂਟ ਸਟਿਚ ਹੋਣਗੇ।
ਬਾਕੀ ਇਹ ਸਾਰੇ ਸੂਟ ਫਰੈਗਨੈਂਸ ਵਾਲੇ ਨੇ।
ਤੇ ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਹ ਵਾਲੇ ਸੂਟ। ਇਹ ਵੀ ਬਹੁਤ ਹੀ ਲਾਈਟ ਜਿਹਾ ਸ਼ੇਡ ਹੈਗੇ ਆ। ਇਹ ਵੀ ਮਸਲੀਨ ਕਾਟਨ ਹੀ ਆ, ਬਹੁਤ ਹੀ ਸੌਫਟ ਵਾਲੀ ਕਾਟਨ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਜਿਹੜੇ ਕਿ ਬਾਟਮ ਹੈ, ਉਹ ਵੀ ਤੁਹਾਨੂੰ ਇਸ ਤਰ੍ਹਾਂ ਪਲੇਨ ਹੀ ਮਿਲੂਗੀ, ਪਲੇਨ ਬਾਟਮ ਹੋਊਗੀ, ਸੈਲਫ ਹੋਊਗਾ ਵਿੱਚ। ਤੇ ਜਿਹੜੀ ਇਹਦੀ ਮਤਲਬ ਕਿ ਸ਼ਰਟ ਆ, ਸ਼ਰਟ ਦੇ ਉੱਤੇ ਇਸ ਤਰ੍ਹਾਂ ਪ੍ਰਿੰਟਿੰਗ ਹੋਊਗੀ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਜੀ, ਉਹ ਵੀ ਪ੍ਰਿੰਟ ਵਾਲਾ ਹੀ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਸ਼ਰਟ ਤੇ ਹੋਈ ਆ ਪ੍ਰਿੰਟਿੰਗ, ਉਸੇ ਤਰ੍ਹਾਂ ਹੀ ਜਿਹੜੀ ਕਿ ਦੁਪੱਟੇ ਦੇ ਉੱਤੇ ਪ੍ਰਿੰਟਿੰਗ ਹੋਈ ਆ। ਤੇ ਇਹ ਜਿਹੜਾ ਕਿ ਤੁਹਾਨੂੰ ਖੋਲ ਕੇ ਵੀ ਆਪਾਂ ਵਿਖਾ ਦਿੰਦੇ ਹਾਂ ਇੱਕ ਦੁਪੱਟਾ। ਦੁਪੱਟੇ ਸਾਰੇ ਹੀ ਵਧੀਆ ਖੁੱਲੇ ਡੁੱਲੇ ਦੁਪੱਟੇ ਰਹਿਣਗੇ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਬਹੁਤ ਹੀ ਸੋਹਣੇ ਸੋਹਣੇ ਜਿਹੜੇ ਦੁਪੱਟੇ ਹੈਗੇ ਆ। ਲਾਈਟ ਸ਼ੇਡ 'ਚ ਲੈਣੇ ਆ, ਡਾਰਕ 'ਚ ਲੈਣੇ ਆ, ਤੁਸੀਂ ਉਸੇ ਤਰ੍ਹਾਂ ਹੀ ਜਿਹੜਾ ਕਿ ਇਸ ਦੇ ਅਕੋਰਡਿੰਗ ਲੈ ਸਕਦੇ ਹੋ। ਇਹਦੇ 'ਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇੱਕ ਪਰਪਲ ਦੇ ਵਿੱਚ ਹੈਗਾ ਜੀ।
ਬਾਕੀ ਇਹਨਾਂ ਸੂਟਾਂ ਦੇ ਅੰਦਰ ਇਹ ਕਈਆਂ ਦੀ ਚੁਆਇਸ ਹੁੰਦੀ ਕਿ ਆਲ ਓਵਰ ਸੂਟ ਹੋਏ, ਮੈਚਿੰਗ ਨਾ ਹੋਏ। ਇਹਦੇ ਅੰਦਰ ਤੁਹਾਨੂੰ ਤੁਸੀਂ ਸਟਿਚ ਕਰਾਓਗੇ, ਬਿਲਕੁਲ ਜਿਹੜਾ ਬਾਟਮ ਦਾ ਪ੍ਰਿੰਟ ਹੈ ਉਹੀ ਮੇਨ ਸ਼ਰਟ ਦੇ ਅੰਦਰ ਤੁਹਾਨੂੰ ਮਿਲ ਜੇਗਾ। ਜਸਟ ਇਹਦੀ ਜਿਹੜੀ ਫਰੰਟ ਤੇ ਡਿਜ਼ਾਈਨਿੰਗ ਕੀਤੀ ਹੋਈ ਹੈ ਇਹੀ ਡਿਜ਼ਾਈਨਿੰਗ ਤੁਹਾਡੇ ਦੁਪੱਟੇ ਦੇ ਅੰਦਰ ਆ ਜਾਏਗੀ। ਪਰ ਜਿਹੜੀ ਇਹਦੀ ਕੱਟ ਰਹੇਗੀ 2.5-2.5 ਮੀਟਰ ਦੇ ਅੰਦਰ ਰਹੂਗੀ।
ਇਹਦੇ ਵਿੱਚ ਆ ਹੋਰ ਵੀ ਕਲਰ ਨੇ, ਪਰ ਥੋੜਾ ਜਿਹਾ ਡਿਜ਼ਾਈਨਿੰਗ ਦਾ ਜਿਹੜਾ ਕਿ ਫਰਕ ਪੈ ਜਾਂਦਾ। ਇਸੇ ਤਰ੍ਹਾਂ ਹੀ ਇਹਦੇ ਨਾਲ ਵੀ ਮਸਲੀਨ ਦਾ ਇਸ ਤਰ੍ਹਾਂ ਪ੍ਰਿੰਟਿੰਗ ਵਾਲਾ, ਫਲਾਵਰਿੰਗ ਵਾਲਾ ਦੁਪੱਟਾ ਰਹੂਗਾ। ਇਹ ਸਾਰੇ ਇਹ ਵੀ ਫਰੈਗਨੈਂਸ ਵਾਲਾ ਹੀ ਆ, ਜਿਵੇਂ ਬਹੁਤ ਸੋਹਣੀ ਫਰੈਗਨੈਂਸ ਆਉਂਦੀ ਹੈ। ਹੁਣ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਉਣ ਲੱਗੇ ਆ ਜੀ, ਇਹ ਟਾਈ ਡਾਈ ਦੇ ਵਿੱਚ ਰਹਿਣਗੇ, ਯਾਨੀ ਕਿ ਇਹਦੀ ਬਾਟਮ ਤੇ ਦੁਪੱਟਾ ਜਿਹੜਾ ਕਿ ਟਾਈ ਡਾਈ ਦਾ ਹੋਊਗਾ ਪਿਓਰ ਕਾਟਨ ਦੇ ਵਿੱਚ। ਤੇ ਆਹ ਤੁਸੀਂ ਦੇਖ ਲਓ ਜੀ, ਇਹ ਹੈਗਾ ਜੀ ਪ੍ਰਿੰਟ।
ਬਾਕੀ ਇਹਦੇ ਅੰਦਰ ਚਾਰ ਡਿਜ਼ਾਈਨ ਨੇ ਸਾਡੇ ਕੋਲੇ।
ਹਾਂਜੀ, ਜਿਵੇਂ ਆਹ ਹੋ ਗਈ ਸ਼ਰਟ ਤੇ ਆਹ ਹੋ ਗਈ ਜੀ ਇਹਦੀ ਬਾਟਮ। ਬਾਟਮ ਤੇ ਜਿਹੜੀ ਆ ਟਾਈ ਡਾਈ ਕੀਤੀ ਹੋਈ ਆ, ਇਹ ਤੁਹਾਡੀ ਪੌਂਚਿਆਂ ਤੇ ਆਊਗੀ, ਠੀਕ ਹੈ ਜੀ। ਤੇ ਨਾਲ ਹੀ ਜਿਹੜਾ ਕਿ ਬਹੁਤ ਹੀ ਪਿਆਰਾ ਟਾਈ ਡਾਈ ਦਾ ਦੁਪੱਟਾ ਹੈਗਾ, ਠੀਕ ਹੈ। ਇਹ ਹੈਗੀ ਆ ਲਾਈਨਾਂ ਵਾਲੀ ਕਾਟਨ ਹੈ, ਲਾਈਨਾਂ ਬਣੀਆਂ ਹੋਈਆਂ। ਇਹਦੇ 'ਚ ਤੁਹਾਨੂੰ ਬਹੁਤ ਸਾਰੇ ਕਲਰ ਮਿਲ ਜਾਣਗੇ, ਜਿਵੇਂ ਆਹ ਵਾਲਾ ਕਲਰ ਹੈਗਾ ਜੀ, ਮਹਿੰਦੀ, ਤੇ ਥੋੜਾ ਥੋੜਾ ਡਿਜ਼ਾਈਨਿੰਗ ਦੇ ਵਿੱਚ ਫਰਕ ਆਈ ਜਾਊਗਾ।
ਬਾਕੀ ਇਹ ਸਭ ਦੇ ਉੱਪਰ ਟਾਈ ਡਾਈ ਕੀਤੀ ਹੋਈ ਹੈ।
ਹਾਂਜੀ।
ਔਰ ਨਾਲ ਹੀ ਇਹਨਾਂ ਦੇ ਦੁਪੱਟਿਆਂ ਦੇ ਵੀ ਆ।
ਇਹ ਮਹਿਰੂਨ ਕੰਟਰਾਸਟ ਦੇ ਨਾਲ ਆ ਗਿਆ। ਇਹ ਵਾਲਾ ਜਿਹੜਾ ਕਿ ਨੇਵੀ ਜਿਹਾ ਹੈਗਾ, ਬਲੈਕ ਵੀ ਨਹੀਂ ਤੇ ਨੇਵੀ ਹੈ ਇਹ ਕਲਰ ਜਿਹੜਾ ਕੰਟਰਾਸਟ। ਆਹ ਵਾਲਾ ਕੰਟਰਾਸਟ ਜਿਹੜਾ ਆ ਗਿਆ,
ਦੁਪੱਟੇ ਵਾਲੇ ਸੂਟ ਦੇ ਨਾਲ ਦਾ।
ਇਹ ਦੁਪੱਟਾ ਸੂਟ ਆ ਗਿਆ ਵਿੱਚ ਇੱਕ। ਇਹ ਫੁੱਲ ਜਿਹੜਾ ਦੂਜਾ ਦੁਪੱਟਾ ਹੈਗਾ ਸਾਰਾ ਪ੍ਰਿੰਟ ਵਾਲਾ। ਇੱਕ ਆਹ ਵਾਲਾ ਮਹਿਰੂਨ ਆ ਗਿਆ ਜੀ, ਬਹੁਤ ਹੀ ਪਿਆਰਾ ਟਾਈ ਡਾਈ ਵਾਲਾ। ਤੇ ਇੱਕ ਇਹਦੇ ਵਿੱਚ ਆਹ ਵਾਲਾ ਸ਼ੇਡ ਹੈ ਜੀ ਬਰਾਊਨ। ਆਹ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਜਿਹੜੇ ਕਿ ਸਾਰੇ ਹੀ ਪ੍ਰਿੰਟ ਹੈਗੇ ਆ। ਅੱਗੇ ਆਪਾਂ ਜਿਹੜੇ ਲੈ ਕੇ ਆਏ ਸੀਗੇ ਜੀ ਸੂਟ ਆਹ ਵਾਲੇ, ਇਹਨਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸੀ ਤੇ ਆਪਾਂ ਰੀਸਟਾਕ ਜਿਹੜਾ ਕਿ ਕਰਵਾ ਲਿਆ ਹੁਣ। ਤੇ ਇਹਦੇ ਵਿੱਚ ਆ ਗਿਆ ਜੀ ਜਿਵੇਂ ਆ ਫਲਾਵਰਿੰਗ ਵਾਲੀ ਹੋ ਗਈ ਜੀ ਸ਼ਰਟ, ਤੇ ਆਹ ਹੋ ਗਿਆ ਟਾਈ ਡਾਈ ਦੀ ਬਾਟਮ, ਤੇ ਆਹ ਹੋ ਗਿਆ ਜੀ ਕਾਟਨ ਦਾ, ਸੌਫਟ ਕਾਟਨ ਦਾ ਜਿਹੜਾ ਕਿ ਮਸਲੀਨ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਜਿਹੜੇ ਕਿ ਤਿੰਨ ਕਲਰ ਮਿਲ ਜਾਣਗੇ। ਮਸਟਰਡ ਦੇ ਨਾਲ ਕੰਟਰਾਸਟ ਨਾਲ ਹੈ ਜੀ, ਤੇ ਇੱਕ ਹੈਗਾ ਜੀ ਗ੍ਰੀਨ ਦੇ ਨਾਲ। ਚਲੋ,
ਇਹ ਤਿੰਨਾਂ ਸੂਟਾਂ ਦੀ ਡਿਜ਼ਾਈਨਿੰਗ ਹੈ, ਕਲਰ ਇਹ ਤੁਹਾਨੂੰ ਦਿਖਾ ਦਿੱਤੇ।
ਤੇ ਨੈਕਸਟ ਆਪਣੇ ਕੋਲੇ ਆ ਗਿਆ ਜੀ ਆਹ ਵਾਲਾ। ਇਹਦਾ ਕਲਰ ਥੋੜਾ ਜਿਹਾ ਡਿਜ਼ਾਈਨਿੰਗ ਡਿਫਰੈਂਟ ਆ ਗਈ ਹੈ। ਇਹ ਆ ਗਿਆ ਜੀ ਫਰੋਜ਼ੀ ਦੇ ਵਿੱਚ।
ਇਹ ਪਿੰਕ ਦੇ ਅੰਦਰ ਆ ਗਿਆ।
ਸੂਟ ਸਾਰੇ ਹੀ ਸੋਹਣੇ ਆ, ਸਾਰੇ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ। ਇੱਕ ਆਪਣੇ ਕੋਲੇ ਡਿਜ਼ਾਈਨ ਆਹ ਵਾਲਾ ਆ ਗਿਆ ਜੀ, ਜੇ ਕਿਸੇ ਨੇ ਛੋਟੇ ਫਲਾਵਰ ਵਾਲਾ ਲੈਣਾ ਹੋਵੇ, ਇਹ ਵੀ ਲਾਈਨਿੰਗ ਦੇ ਵਿੱਚ ਹੀ ਹੈ ਜੀ ਕਾਟਨ। ਆਹ ਤੁਸੀਂ ਦੇਖ ਸਕਦੇ ਹੋ, ਇਹ ਬਲੈਕ ਦਾ ਕੰਟਰਾਸਟ ਕਰਕੇ ਆ, ਬਲੈਕ ਦੇ ਨਾਲ ਇਸ ਤਰ੍ਹਾਂ ਟਾਈ ਡਾਈ ਕੀਤੀ ਹੋਈ ਹੈ ਜੀ ਬਾਟਮ, ਤੇ ਆਹ ਇਹਦਾ ਆ ਗਿਆ ਜੀ ਟਾਈ ਡਾਈ ਵਾਲਾ ਉਸੇ ਤਰ੍ਹਾਂ ਦੁਪੱਟਾ।
ਔਰ ਇਹ ਨੇਵੀ ਬਲੂ ਦੇ ਅੰਦਰ ਹੈ, ਡਾਰਕ ਤੇ ਲਾਈਟ ਦੇ ਕੰਬੀਨੇਸ਼ਨ ਦੇ ਨਾਲ ਇਹਨੂੰ ਟਾਈ ਡਾਈ ਕੀਤਾ ਹੋਇਆ ਹੈ ਬਾਟਮ ਤੇ ਦੁਪੱਟੇ ਨੂੰ।
ਹਾਂਜੀ, ਤੇ ਤੁਹਾਨੂੰ ਦੋ ਕਲਰ ਮਿਲ ਜਾਣਗੇ, ਬਲੈਕ ਤੇ ਨੇਵੀ ਬਲੂ। ਤੇ ਨੈਕਸਟ ਪ੍ਰਿੰਟਿੰਗ ਦੇ ਵਿੱਚ ਆ ਗਿਆ ਜੀ ਆਹ ਵਾਲਾ।
ਇਹ ਵੀ ਪ੍ਰਿੰਟਿੰਗ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆ, ਤੁਸੀਂ ਦੇਖ ਸਕਦੇ ਹੋ।
ਇਹ ਜੈਪੁਰੀ ਡਿਜ਼ਾਈਨ ਦੇ ਅੰਦਰ ਆ ਗਿਆ ਸੂਟ।
ਹਾਂਜੀ, ਇਹ ਆ ਗਈ ਸ਼ਰਟ, ਆ ਗਈ ਜੀ ਬਾਟਮ ਤੇ ਆ ਆ ਗਿਆ ਜੀ ਇਹਦੇ ਨਾਲ ਦੁਪੱਟਾ। ਇਹਦੇ ਵਿੱਚ ਕਲਰ ਤੁਹਾਨੂੰ ਇੱਕ ਆਹ ਵਾਲਾ ਡਿਜ਼ਾਈਨਿੰਗ ਮਿਲ ਜੂਗੀ, ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਵੱਖਰੀ ਹੈ। ਇਹ ਵੀ ਜਿਹੜੇ ਕਿ ਮਹਿਰੂਨ ਦਾ ਇਸੇ ਤਰ੍ਹਾਂ ਹੀ ਕੰਟਰਾਸਟ ਹੈ। ਇੱਕ ਇਹਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਆਹ ਵਾਲੀ ਮਿਲ ਜੂਗੀ, ਇਹਦੇ ਵਿੱਚ ਮਹਿਰੂਨ ਘੱਟ ਤੇ ਸਕਿਨ ਜਿਹੜਾ ਕਿ ਜ਼ਿਆਦਾ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਬਲੈਕ ਨੇਵੀ। ਤੁਹਾਨੂੰ ਦਿਖਾਉਂਦੇ ਆ ਬਰਬਰੀ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ, ਜਿਹੜੇ ਕਿ ਅਸੀਂ ਬਹੁਤ ਵਾਰੀ ਜਿਹੜੇ ਰੀਸਟਾਕ ਕਰਵਾ ਲਏ ਆ ਤੇ ਕਸਟਮਰ ਜਿਹੜੇ ਕਿ ਵਾਰ-ਵਾਰ ਮੰਗ ਰਹੇ ਆ। ਤੇ ਦੋ ਸੂਟ ਜਿਹੜੇ ਕਿ ਆਪਾਂ ਡਿਸਪਲੇ ਕੀਤੇ ਹੋਏ ਆ। ਆ ਬਹੁਤ ਹੀ ਸੋਹਣਾ ਜਿਹੜਾ ਕਿ ਗ੍ਰੀਨ ਹੈਗਾ, ਪੈਰਟ ਗ੍ਰੀਨ ਵੀ ਨਹੀਂ ਕਹਿ ਸਕਦੇ, ਬਹੁਤ ਹੀ ਸੋਹਣਾ ਗ੍ਰੀਨ ਸੂਟ ਕਲਰ ਹੈਗਾ ਇਹ। ਤੇ ਇਹਦੇ ਉੱਪਰ ਜਿਹੜਾ ਕਿ ਬਲੂ ਦਾ ਕੰਬੀਨੇਸ਼ਨ ਕੀਤਾ ਹੋਇਆ ਤੇ ਬਹੁਤ ਸੋਹਣੀ ਪ੍ਰਿੰਟਿੰਗ ਕੀਤੀ ਹੋਈ ਆ ਤੇ ਆ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ, ਬਰਬਰੀ ਦੀ ਸ਼ਰਟ, ਬਰਬਰੀ ਦਾ ਦੁਪੱਟਾ ਤੇ ਮਸਲੀਨ ਦੀ ਬਾਟਮ ਦੇ ਨਾਲ।
ਜੀ, ਇਹ ਵਾਲਾ ਜਿਹੜਾ ਕਲਰ ਹੈਗਾ ਇਹ ਪਰਪਲ ਦੇ ਅੰਦਰ ਹੈ ਔਰ ਇਹਦੇ ਜਿਹੜੇ ਇਹ ਵਾਲੇ ਬਾਰਡਰ ਦੇ ਉੱਪਰ ਡਿਜ਼ਾਈਨ ਆ ਜਾਏਗਾ, ਇਹ ਨੈਕ ਲਾਈਨ ਦੇ ਉੱਪਰ ਡਿਜ਼ਾਈਨ ਆ ਜਾਏਗਾ ਔਰ ਇਹ ਜਿਹੜਾ ਦੁਪੱਟੇ ਦੇ ਅੰਦਰ ਬਹੁਤ ਪਿਆਰਾ ਡਿਜ਼ਾਈਨ ਆ ਜਾਏਗਾ। ਦੁਪੱਟਾ ਤੇ ਜਿਹੜੀ ਸ਼ਰਟ ਹੈਗੀ ਆ ਇਹ ਬਰਬਰੀ ਦੇ ਅੰਦਰ ਹੈ ਔਰ ਜਿਹੜੀ ਇਹਦੀ ਬਾਟਮ ਹੈ ਮਸਲੀਨ ਦੇ ਉੱਪਰ ਹੈਗੀ ਆ।
ਹਾਂਜੀ, ਤੇ ਨਾਲੇ ਤੁਹਾਨੂੰ ਸਾਡੇ ਬਰਬਰੀ ਦੇ ਸੂਟਾਂ ਦੇ ਉੱਪਰ ਸਪੈਸ਼ਲ ਜਿਹੜਾ ਕਿ ਆਰੀ ਵਰਕ ਕੀਤਾ ਹੋਇਆ ਜਿਹੜਾ ਕਿ ਮਿਲੂਗਾ। ਫਲਾਵਰ ਦੇ ਉੱਪਰ ਆਊਟਲਾਈਨਿੰਗ ਕੀਤੀ ਹੋਈ ਹੈ ਜੀ ਆਰੀ ਵਰਕ ਦੀ। ਤੇ ਇਹਦੇ ਵਿੱਚ ਬਹੁਤ ਸਾਰੇ ਕਲਰ ਨੇ, ਜਿਵੇਂ ਜਿਹੜਾ ਡਿਜ਼ਾਈਨ ਤੁਹਾਨੂੰ ਸ਼ੋਅ ਕੀਤਾ ਉਹਦੇ ਵਿੱਚ ਆਹ ਵਾਲੇ ਕਲਰ ਨੇ। ਬਹੁਤ ਹੀ ਪਿਆਰਾ ਜਿਹੜਾ ਕਿ ਪੀਚ, ਪਿੰਕ ਪੀਚ ਜਿਹਾ ਕਲਰ ਹੈਗਾ ਇੱਕ ਜੀ, ਤੇ ਇੱਕ ਆਹ ਵਾਲਾ ਲਾਈਟ ਲਾਈਟ ਪੀਚ ਹੈਗਾ ਜੀ।
ਪੀਚ ਜਿਹਾ ਸ਼ੇਡ ਹੈਗਾ ਔਰ ਇਹ ਲੈਮਨ ਸ਼ੇਡ ਹੈਗਾ। ਔਰ ਸਾਡੀ ਹਰ ਵਾਰੀ ਅਸੀਂ ਕਾਫੀ ਟਾਈਮ ਜਿਹੜੇ ਰੀਸਟਾਕ ਦੁਬਾਰਾ ਦੁਬਾਰਾ ਬਰਬਰੀ ਨੂੰ ਮੰਗਵਾਉਂਦੇ ਰਹਿੰਦੇ ਹਾਂ। ਇਹਨਾਂ ਦੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਦੀ ਪ੍ਰਿੰਟਿੰਗ ਜਿਹੜੀ ਹੈਗੀ ਅਲੱਗ, ਹਰ ਵਾਰੀ ਜਿਹੜੀ ਅਲੱਗ ਹੋਏ। ਔਰ ਬਾਕੀ ਸਾਡੀ ਤੇ ਜਿੰਨੀ ਵੀ ਅਸੀਂ ਵੀਡੀਓ ਪਾਈ ਤੁਸੀਂ ਦੇਖ ਸਕਦੇ ਹੋ, ਸਾਡੀ ਜਿਹੜੀ ਇਹ ਪ੍ਰਿੰਟਿੰਗ ਹੈਗੀ ਹੈ ਤੁਹਾਨੂੰ ਅਲੱਗ ਹੀ ਸਾਰੇ ਸੂਟਾਂ ਦੇ ਅੰਦਰ ਮਿਲੇਗੀ, ਡਿਜ਼ਾਈਨਿੰਗ ਸਭ ਦੀ ਅਲੱਗ ਹੁੰਦੀ ਆ।
ਹਾਂਜੀ ਹਾਂਜੀ, ਤੇ ਇਹਦੇ ਵਿੱਚ ਦੋ ਡਿਜ਼ਾਈਨ ਨੇ, ਜਿਵੇਂ ਆ ਇੱਕ ਡਿਜ਼ਾਈਨ ਇੱਕ ਇਹਦੇ ਚ ਆਹ ਵਾਲਾ ਹੈਗਾ ਵੀ ਇਹਦੇ ਵਿੱਚ ਤੁਹਾਨੂੰ ਜਿਹੜੇ ਕਿ ਫੋਰ ਸਾਈਡ ਜਿਹੜੀ ਫਲਾਵਰਿੰਗ ਮਿਲੂਗੀ, ਆ ਤੁਸੀਂ ਦੇਖ ਸਕਦੇ ਹੋ। ਤੇ ਸਾਰਿਆਂ ਦਾ ਪ੍ਰਾਈਸ ਜਿਹੜਾ ਕਿ 2275 ਹੀ ਰਹੂਗਾ, ਜੋ ਵੀ ਤੁਸੀਂ ਲੈਣਾ ਹੋਵੇ।
ਔਰ ਸੈਂਟਰ ਦੇ ਅੰਦਰ ਪੂਰੇ ਚੈੱਕ ਮਿਲ ਜਾਣਗੇ, ਸਾਰੇ ਚਾਰੋਂ ਤਰਫ ਜਿਹੜੇ ਹੈਗੇ ਇਹਨਾਂ ਦੇ ਬਾਕਸ ਬਣੇ ਹੋਏ ਆ।
ਹਾਂਜੀ, ਤੇ ਇਹਦੇ ਵਿੱਚ ਵੀ ਜਿਹੜੇ ਦੋ ਕਲਰ ਨੇ, ਜਿਵੇਂ ਇੱਕ ਆ ਪਰਪਲ ਹੈਗਾ ਤੇ ਇੱਕ ਹੈਗਾ ਜੀ ਆਹ ਵਾਲਾ ਪਿੰਕ ਜੀ, ਲਾਈਟ ਪਿੰਕ। ਤੇ ਤੁਸੀਂ ਜੋ ਵੀ ਮੰਗਾਉਣਾ ਚਾਹੁੰਦੇ ਹੋ ਤੇ ਮੰਗਵਾ ਸਕਦੇ ਹੋ, ਸਾਡੇ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਭੇਜ ਸਕਦੇ ਹੋ, WhatsApp ਕਰ ਸਕਦੇ ਹੋ। ਸਾਡਾ Instagram page ਹੈਗਾ ਜੀ ਵੀ ਪਾਈਪ ਸਟੂਡੀਓ ਦੇ ਨਾਮ ਤੇ, ਤੇ ਨਾਲੇ ਹੈਗਾ ਜੀ Snapchat, ਤੇ ਉੱਥੇ ਸਾਨੂੰ ਫੋਲੋ ਜ਼ਰੂਰ ਕਰ ਲਿਓ ਤੇ ਡੇਲੀ ਦੀਆਂ ਵੀਡੀਓਜ਼ ਜ਼ਰੂਰ ਦੇਖਿਓ। ਤੇ ਨੈਕਸਟ ਵੀਡੀਓ ਆਪਾਂ ਨੈਕਸਟ ਸਟਾਕ ਦੀ ਜਲਦੀ ਹੀ ਲੈ ਕੇ ਆਵਾਂਗੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਸਪੋਰਟ ਕਰਨ ਵਾਸਤੇ।
Thank you.